ਸਾਡੇ ਨਾ ਪਿੰਡ ਇੱਕ ਆਰਐਮਪੀ ਡਾਕਟਰ ਹੈ।
ਹਾਂਜੀ।
ਉਹ ਆਰਐਮਪੀ ਡਾਕਟਰਾਂ ਤੈਨੂੰ ਪਤਾ ਕਿਹਾ ਜਾਂ ਹੁਣ ਤਾਂ ਆਰਐਮਪੀ ਖੈਰ ਘਟ ਗਏ, ਕੋਈ ਨਾ ਕੋਈ ਕੋਰਸ ਕੀਤਾ ਹੁੰਦਾ। ਆਰਐਮਪੀ ਡਾਕਟਰ ਦਾ ਹੁੰਦਾ ਵੀ ਜਿਹੜਾ ਵੀ ਜਾਵੇ ਕੇਰਾਂ ਉਹਦੇ ਬੋਤਲ ਲਾ ਦਿੰਦੇ।
ਅੱਛਾ।
ਪਹਿਲਾਂ ਪਹਿਲੀ ਗੱਲ ਤਾਂ ਅਗਲੇ ਕਹਿੰਦਾ ਮੇਰੇ ਬੋਤਲ ਲਾ ਦਿਓ ਜੀ।
ਹਾਂਜੀ।
ਹਨਾ, ਤਸੱਲੀ ਹੋਵੇ ਉਹ ਤੋਂ ਹੋ ਜਾਂਦੀ ਹੈ।
ਤਸੱਲੀ ਉਦੋਂ। ਹਾਂਜੀ।
ਉਹ ਤੋਂ ਬੋਤਲ ਵੀ ਉਹ ਮੰਜਾ ਪੁੱਠਾ ਸਿੱਧਾ ਕਰਕੇ ਕੰਧ ਨਾਲ ਨਾ ਉਹਦੇ ਪਾਵੇ ਨਾਲ ਬੰਨ੍ਹ ਦਿੰਦੇ।
ਹਾਂ, ਕਿੱਲਿਆਂ ਨਾਲ ਟੰਗ ਦਿੰਦੇ ਸੀ।
ਹਾਂ, ਐਂ ਆਇਆ ਕੋਈ ਬੰਦਾ ਤੇ ਉਹਨੇ ਜੀ ਉਹਦੇ ਉਹ ਲਾਤੀ।
ਹਾਂਜੀ।
ਆਪਣਾ ਬੋਤਲ ਲਾਤੀ।
ਹਾਂਜੀ।
ਉਹ ਲੱਗੀ ਹੋਈ ਬੋਤਲ ਅੱਧੀ ਕੁ ਲੱਗੀ ਸੀ ਅਜੇ।
ਹਾਂਜੀ।
ਦੇਖਿਆ ਮਰੀਜ਼ ਨੇ, ਬੈਂਕ ਵਾਲੇ ਆ ਗਏ। ਮੈਂ ਕਿਹਾ ਬੈਂਕ ਦਾ ਉਹ ਡਿਫਾਲਟਰ ਸੀਗਾ, ਉਹਨੇ ਉੱਥੋਂ ਕਿੱਲੇ ਤੋਂ ਲਾਹੀ ਬੋਤਲ ਐਂ ਕਰਕੇ ਐਂ ਭੱਜ ਗਿਆ।
ਬੋਤਲ ਹੱਥ
ਬੋ- ਬੋਤਲ ਵੀ ਹੱਥ 'ਚ, ਵਿੱਚੇ ਸਿਰਿੰਜ ਤੇ ਵਿੱਚੇ ਬੋਤਲ, ਸਾਰਾ ਕੁਝ ਐਂ ਲੱਗ ਗਿਆ। ਅੱਛਾ, ਮਗਰੋਂ ਵੱਡੀ ਗੱਲ ਤਾਂ ਇਹ ਵੀ ਡਾਕਟਰ ਵੀ ਡਿਫਾਲਟਰ ਸੀ।
ਅੱਛਾ।
ਮਗਰੇ ਡਾਕਟਰ ਭੱਜ ਗਿਆ।
ਬਹੁਤ ਮਾੜਾ ਹਾਲ।
ਚਲ ਬੈਂਕ ਵਾਲਿਆਂ ਨੂੰ ਤਰਸ ਆਇਆ ਵੀ ਛੱਡੋ ਯਾਰ, ਇਹਦਾ ਤਾਂ ਹੁਣ ਕੀ ਪਿੱਛਾ ਕਰਨਾ ਕਹਿੰਦੇ।